ਅੱਜ ਹਲਕਾ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਨੇ ਦੁਰਾਹਾ ਵਿਖੇ ਭਾਜਪਾ ਦੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ, ਜਿੱਥੇ ਉਹਨਾਂ ਦੇ ਨਾਲ ਹਲਕਾ ਪਾਇਲ ਦੇ ਸੀਨੀਅਰ ਆਗੂ ਭੁਪਿੰਦਰ ਸਿੰਘ ਚੀਮਾ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਗੇਜਾ ਰਾਮ ਵਾਲਮੀਕੀ ਨੇ ਵਰਕਰਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਜਦੋਂ ਦਾ ਮੈਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ ਹੈ, ਉਦੋਂ ਦਾ ਹੀ ਵਿਰੋਧੀ ਧਿਰ ਵਿੱਚ ਸਹਿਮ ਦਾ ਮਾਹੌਲ ਹੈ।
ਹਲਕੇ ਦਾ ਰਿਜ਼ਲਟ ਜੇ ਤੁਸੀਂ ਵਧੀਆ ਲੈ ਕੇ ਆਉਂਦੇ ਹੋ ਤੇ ਉਹਦੇ ਵਿੱਚ ਸਭ ਤੋਂ ਵੱਡੀ ਜੇ ਕਿਸੇ ਦੀ ਇੱਜ਼ਤ ਬਣਨੀ ਹੈ ਤਾਂ ਮੇਰੀ ਬਣਨੀ ਹੈ। ਸਮਝੋ ਇਸ ਗੱਲ ਨੂੰ। ਜੇ ਦੁਰਾਹੇ ਸ਼ਹਿਰ ਦਾ ਰਿਜ਼ਲਟ ਸਭ ਤੋਂ ਵਧੀਆ ਲੈ ਕੇ ਆਉਂਦੇ ਤਾਂ ਉੱਤੇ ਇੱਜ਼ਤ ਮੇਰੀ ਬਣਨੀ ਹੈ। ਜੇ ਸੰਸਦ ਦੇ ਵਿੱਚ ਮੇਰਾ ਵੱਡਾ ਭਰਾ ਜਾ ਕੇ ਗਰੀਬਾਂ ਦੀ, ਦਬਲੇ ਕੁਚਲੇ ਲੋਕਾਂ ਦੀ, ਮੁਲਾਜ਼ਮ ਦੀ, ਵਪਾਰੀ ਦੀ ਬਾਂਹ ਫੜੂਗਾ ਤਾਂ ਇਹ ਤੁਸੀਂ ਸੋਚਣਾ ਹੈ, ਉੱਥੇ ਤੁਸੀਂ ਕੱਲਾ ਕੱਲਾ ਗੇਜਾ ਰਾਮ ਬਣ ਕੇ ਸੰਸਦ 'ਚ ਬੋਲਦੇ ਹੋ। ਸਾਨੂੰ ਯਕੀਨ ਹੈ ਬੁਲੰਦ ਆਵਾਜ਼ ਨਾਲ, ਬਿਨਾਂ ਕਿਸੇ ਤਾਕਤ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਗੱਲ ਤੋਂ, ਜਦੋਂ ਗੇਜਾ ਰਾਮ ਜੀ ਗਰੀਬ ਲਈ, ਦੱਬੇ ਕੁਚਲਿਆਂ ਲਈ, ਵਪਾਰੀ ਲਈ, ਕਿਸਾਨ ਲਈ, ਮੁਲਾਜ਼ਮ ਲਈ ਖੜ ਸਕਦੇ ਆ, ਤੇ ਜਿੱਦਣ ਤੁਸੀਂ ਲਾਲ ਬੱਤੀ ਲਾਤੀ, ਜਿੱਦਣ ਤੁਸੀਂ ਸੰਸਦ ਵਿੱਚ ਭੇਜਤਾ, ਤੁਹਾਨੂੰ ਮੈਂ ਗੱਲ ਦੱਸਾਂ, ਤੁਹਾਡੇ 'ਚ ਵਹਿਮ ਹੋਊਗਾ ਵੀ ਕੈਂਡੀਡੇਟ ਸਾਹਿਬ ਲੇਟ ਆ ਗਏ, ਭੁਲੇਖਾ ਕਰ ਦੋ ਮਨ ਚੋਂ। ਲੋਕਾਂ ਨੇ ਮਨ ਬਣਾ ਲਿਆ, ਪ੍ਰੈਸ ਲਿਖਣ ਲੱਗ ਗਈ, ਟੀਵੀ ਚੈਨਲ ਬੋਲਣ ਲੱਗ ਗਏ, ਹਰ ਇੱਕ ਵਿਅਕਤੀ ਗੱਲ ਕਰਨ ਲੱਗ ਗਿਆ। ਜੇ ਲੋਕ ਸਭਾ ਫਤਿਹਗੜ੍ਹ 'ਚ ਕਿਸੇ ਦਾ ਮੁਕਾਬਲਾ ਹੈ ਤਾਂ ਸ੍ਰੀ ਗੇਜਾ ਰਾਮ ਜੀ ਨਾਲ, ਸਾਨੂੰ ਨਹੀਂ ਪਤਾ ਕਿਹਦੇ ਨਾਲ ਹੈ।
ਮੇਰੀਆਂ ਭੈਣਾਂ ਬੈਠੀਆਂ, ਵਿਰੋਧੀ ਕਹਿ ਰਹੇ ਆ, ਕਹਿੰਦੇ ਜਿਸ ਦਿਨ ਦਾ ਗੇਜਾ ਰਾਮ ਮੈਦਾਨ ਚ ਪਿਆ ਆ, ਉਸ ਦਿਨ ਦਾ ਸਾਨੂੰ ਚੱਕਰ ਪੈ ਗਿਆ, ਚੱਕਰ। ਉਹ ਕਹਿੰਦੇ ਚੱਕਰ ਹੈ, ਚੱਕਰ ਹੈ, ਚੱਕਰ ਹੈ। ਇਹ ਗੇਜਾ ਰਾਮ ਨੇ ਮੋਦੀ ਨੇ ਪਾਇਆ ਚੱਕਰ ਹੈ। ਪਹਿਲਾਂ ਜੀਪੀਓ ਕੱਲਾ ਗੇਜਾ ਰਾਮ ਦਾ, ਮੈਂ ਜਿੱਤ ਰਿਹਾ, ਜਿੱਤ ਰਿਹਾ, ਜਿੱਤ ਰਿਹਾ। ਉਧਰੋਂ ਅਮਰ ਸਿੰਘ ਜੀ ਵੀ ਪਾਣੀ 'ਚ ਛਾਲਾਂ ਮਾਰਨ ਲੱਗੇ ਵੇ, ਉਹ ਕਹਿੰਦਾ ਇੱਕ ਤਰਫੀ ਮੇਰੀ ਜਿੱਤ ਹੈ। ਜਦੋਂ ਪਵਨ ਸਹੋਤਾ ਜੀ, ਤੁਹਾਡੇ ਅੰਕਲ ਜੀ ਆਏ ਨਾ ਮੈਦਾਨ 'ਚ, ਹੁਣ ਉਹ ਕਹਿਣ ਲੱਗੇ ਸਾਨੂੰ ਪੈ ਗਿਆ ਚੱਕਰ ਹੈ। ਉਹ ਗਲੀ ਗਲੀ ਦੇ ਵਿੱਚ ਆਈ ਆਵਾਜ਼, ਮੋਦੀ ਕਮਲ ਦਾ ਫੁੱਲ ਜਿੰਦਾਬਾਦ। ਹੁਣ ਲੋਕ ਕਮਲ ਦਾ ਫੁੱਲ ਤੇ ਮੋਦੀ ਨੂੰ, ਤੁਸੀਂ ਸਾਰੇ ਹੀ ਗੇਜਾ ਰਾਮ ਦਾ ਪਰਿਵਾਰ ਹੋ, ਤੁਸੀਂ ਇੱਕ ਇੱਕ ਪਿੰਡ ਜਾ ਕੇ ਆ ਚਾਹੇ ਰਾਮਪੁਰ ਵੇਲਾ ਗੁੱਡੂ ਤੇ ਬੈਠੇ ਆ, ਤੁਹਾਡੇ ਵਿੱਚ ਹੈ ਨਾ ਰਾਮਪੁਰ, ਕਟਾਣੀ ਵਿੱਚ ਹੈ, ਸਾਰੇ ਪਿੰਡ ਮੇਰੇ ਟਿੱਪ ਦੇ ਉੱਤੇ ਹੈ। ਤੁਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਆਪਣੇ ਹੱਥ ਨਾਲ ਇੱਕ ਵਾਰੀ ਜਾ ਕੇ ਆ ਜਿੰਨੇ ਬੋਰਡ ਲਾਏ ਆ 8-10 ਅੰਦਰ, ਮੈਂ ਕਿਰਪਾ ਕਰਕੇ ਇਹ ਬੋਰਡਾਂ ਨੂੰ ਤੁਸੀਂ ਪਿੰਡਾਂ ਦੇ ਵਿੱਚ ਲਾਓ। ਫਿਰ ਜਿਹੜੇ ਚੱਕਰ ਇਹਨਾਂ ਨੂੰ ਹੋਰ ਹੈ, ਇਹਨਾਂ ਨੂੰ ਚੱਕਰ 90 ਡਿਗਰੀ ਵਾਲੇ ਹੋਰ ਵਧਾਓ। ਨਾ ਇੱਥੇ ਆਮ ਰਹਿਣੀ ਹੈ ਤੇ ਨਾ ਖਾਸ ਰਹਿਣੀ ਹੈ, ਨਾ ਕਾਂਗਰਸ ਪਾਰਟੀ ਰਹਿਣੀ ਹੈ ਤੇ ਨਾ ਇੱਥੇ ਅਕਾਲੀ ਦਾ ਰਹਿਣਾ। ਇੱਥੇ ਰਹਿਣਾ ਕਮਲ ਦਾ ਫੁੱਲ ਬੰਦਿਆ।